ਤਾਨੂੰ ਕੁੜੀ ਨੇ 8 ਵਜੇ ਫੋਨ ਕੀਤਾ ਸੀ ਮੈਨੂੰ ਹੀ ਤੇ ਕਹਿੰਦੀ ਸੀ ਵੀਰੇ ਮੈਨੂੰ ਅੱਜ ਆ ਕੇ ਲੈ ਜਾ ਮੈਂ ਕਿਹਾ ਕੋਈ ਚੱਕਰ ਨਹੀਂ ਮੈਂ ਤੈਨੂੰ ਉਹਗੇ ਸਵੇਰੇ ਆ ਕੇ ਲੈ ਜਾऊंगा ਤੇ ਸਵੇਰੇ ਮੈਨੂੰ 8 ਵਜੇ ਫੇਰ ਫੋਨ ਆਉਂਦਾ ਹੀ ਤੇ ਕਹਿੰਦੇ ਨੇ ਆਜੋ ਵੀ ਕੁੜੀ ਨੂੰ ਉਲਟੀਆਂ ਲੱਗੀਆਂ ਪਈ ਨੇ ਅਸੀਂ ਐਂਬੂਲੈਂਸ ਚ ਲੈ ਕੇ ਜਾ ਰਹੇ ਹਾਂ ਪਟਿਆਲੇ ਨੂੰ ਜਦੋਂ ਮੈਂ ਉੱਥੇ ਪਹੁੰਚਿਆ ਹੀ ਤੇ ਡਾਕਟਰ ਨੂੰ ਪੁੱਛਿਆ ਮੈਂ ਕਿਹਾ ਜਸ਼ਨ ਨਾਮ ਦੀ ਪੇਸ਼ੈਂਟ ਆ ਮੇਰੀ ਮੇਰੀ ਸਿਸਟਰ ਆਈ ਤੇ ਉਹ ਡਾਕਟਰ ਕਹਿੰਦੇ ਵੀ ਵੀ ਥੋੜਾ ਵੇਟ ਕਰੋ ਵੀ ਬੋਡੀ ਪੈਕ ਹੋ ਰਹੀ ਆ ਉਹ ਸਾਰਿਆਂ ਨਾਲ ਵੱਡਾ ਹੱਥ ਆਉਦਾ ਜੀ ਦੇਹੋਰ ਦਾ ਮਾਰਨ ਦੇ ਵਿੱਚ ਦਿਓਰ ਨੇ ਇੱਕ ਦੋ ਵਾਰੀ ਕੁੱਟੀ ਮਾਰੀ ਵੀ ਜਦ ਦਿਓਰ ਸੀ ਨਾ ਉਹਨੇ ਇੱਕ ਦੋ ਵਾਰੀ ਥੱਪੜ ਥੱਪੜ ਵੀ ਮਾਰੇ ਸੀ ਮੇਰਾ ਨਾਮ ਵੀ ਗੁਰਸੇਵ ਸਿੰਘ ਪਿੰਡ ਭਰੂਰਗੜ੍ਹ ਮੇਰੀ ਸਿਸਟਰ ਦਾ ਨਾਮ ਜਸ਼ਨ ਜਸ਼ਨਕੌਰ ਤੇ ਚੌਧਰੀ ਮੱਜਰੇ ਬਲਦੇਵ ਗੁੱਲ ਨੋਨੀ ਜ ਇਹਨਾਂ ਦੇ ਮੈਰਿਜ ਹੋਈ ਸੀ ਤੇ ਘਰ ਵਾਲੇ ਦਾ ਨਾਮ ਪ੍ਰੇਤਪਾਲ ਸਿੰਘ ਆ ਜੀ ਤੇ 2021 ਚ ਇਹਨਾਂ ਦੀ ਮੈਰਿਜ ਹੋਈ ਸੀ ਤੇ ਥੋੜੇ ਟਾਈਮ ਬਾਅਦ ਇਹਨਾਂ ਦਾ ਥੋੜਾ ਲੜਾਈ ਝਗੜਾ ਹੋਣ ਲੱਗੇ ਆ ਆਪਸ ਦੇ ਵਿੱਚ ਇਸ ਕਾਰਨ ਇਹ ਪੈਸਿਆਂ ਦੇ ਚੱਕਰ ਚ ਲੈ ਲੈ ਝਗੜਾ ਹੋਣ ਲੱਗਿਆ ਸੀ ਇਹਨਾਂ ਦੇ ਨਾਲ ਇਹਨਾਂ ਦੇ ਪਲਾਟ ਲੱਗ ਰਹੇ ਨੇ ਪਲਾਟ ਲੈਣਾ ਸੀ ਅਸੀਂ 1,60,000 ਰੁਪਏ ਤਾਂ ਦੇ ਚੁੱਕੇ ਸੀ ਤੇ 2 ਲੱਖ ਰੁਪਏ ਦੀ ਹੋਰ ਮੰਗ ਸੀ ਅਸੀਂ ਇਹਨਾਂ ਤੋਂ ਥੋੜਾ ਸਮਾਂ ਮੰਗਿਆ ਸੀ ਕਿ ਸਾਨੂੰ ਥੋੜਾ ਸਮਾਂ ਦੇ ਦਿਓ ਫਿਰ ਇਹਨਾਂ ਨੇ ਸਾਡੀ ਕੁੜੀ ਨਾਲ ਬਹੁਤ ਅਤਿਆਰ ਕੀਤਾ ਉਹਨੂੰ ਪਤਾ ਨਹੀਂ ਕੋਈ ਮੈਡੀਸਨ ਦਿੱਤਾ ਹੀ ਕੋਈ ਗਲਾ ਦੱਬਿਆ ਕੋਈ ਕੁੱਟਿਆ ਮਾਰਿਆ ਹੀ ਇਹਨਾਂ ਨੇ ਸਾਡੀ ਕੁੜੀ ਤਾਂ ਬਹੁਤ ਅਤਿਆਰ ਕੀਤਾ ਤੇ ਤਾਨੂੰ ਕੁੜੀ ਨੇ 8 ਵਜੇ ਫੋਨ ਕੀਤਾ ਸੀ ਮੈਨੂੰ ਹੀ ਤੇ ਕਹਿੰਦੀ ਸੀ ਵੀਰੇ ਮੈਨੂੰ ਅੱਜ ਆ ਕੇ ਲੈ ਜਾ ਮੈਂ ਕਿਹਾ ਕੋਈ ਚੱਕਰ ਨਹੀਂ ਮੈਂ ਤੈਨੂੰ ਉਹਕੇ ਸਵੇਰੇ ਆ ਕੇ ਲੈ ਜਾਊਗਾ ਤੇ ਸਵੇਰੇ ਮੈਨੂੰ 8 ਵਜੇ ਫੇਰ ਫੋਨ ਆਉਂਦਾ ਹੀ ਤੇ ਕਹਿੰਦੇ ਨੇ ਆਜੋ ਵੀ ਕੁੜੀ ਨੂੰ ਉਲਟੀਆਂ ਲੱਗੀਆਂ ਪਈ ਨੇ ਅਸੀਂ ਐਂਬੂਲੈਂਸ ਚ ਲੈ ਕੇ ਜਾ ਰਹੇ ਹਾਂ ਪਟਿਆਲੇ ਨੂੰ ਤੁਸੀਂ ਪਟਿਆਲੇ ਆਜੋ ਰੇਂਦਰਾਂ ਚ ਫੋਨ ਕਿਹਦਾ ਆ ਤੁਹਾਨੂੰ ਸਾਨੂੰ ਫੋਨ ਆਈ ਸਾਡੇ ਉਹ ਪ੍ਰਿਥਪਾਲ ਦੇ ਉਹ ਪੁਰਾਣੇ ਦਾ ਹਾਂ ਪੁਰਾਣੇ ਦਾ ਹੀ ਤੇ ਫੋਨ ਕਰਕੇ ਮੈਨੂੰ ਕਹਿੰਦਾ ਜੀ ਆ ਜਾ ਤੂੰ ਉੱਥੇ ਅਸੀਂ ਪਟਿਆਲੇ ਲੈ ਕੇ ਜਾ ਰਹੇ ਹਾਂ ਚਲੋ ਵੀ ਮੈਂ ਵੀ ਚਲੇ ਗਿਆ। ਲੋਕ ਨੇ ਪੁੱਛਿਆ ਕੀ ਗੱਲ ਆ। ਹਾਂਜੀ ਮੈਂ ਪੁੱਛਿਆ ਵੀ ਕੀ ਗੱਲ ਆ ਕਹਿੰਦਾ ਉਲਟੀਆਂ ਲੱਗੀਆਂ ਥੋੜਾ ਬੀਪੀ ਘਟਿਆ ਹੋਇਆ। ਵੀ ਅਸੀਂ ਐਂਬੂਲੈਂਸ 'ਚ ਜਾ ਰਹੇ ਹਾਂ। ਐਂਬੂਲੈਂਸ ਦੀ ਵਾਇਰ ਵੀ ਆ ਰਹੀ ਸੀ ਫੋਨ ਦੇ ਵਿੱਚ। ਵੀ ਲੈ ਕੇ ਜਾ ਰਹੇ ਨੇ। ਤੇ ਇਹ ਰੇਂਦਰ ਦਾ ਪਰਚਾ ਘਟਿਆ ਸੀ। ਰੇਂਦਰ 'ਚ ਨੀ ਲੈ ਕੇ ਗਏ। ਇਹ ਫੁੱਲੂ ਹਸਪੀਟਲ ਲੈ ਗਏ। ਪਾਕੜਾ ਨੇੜੇ ਕੋਲ ਹੈ ਨਹੀਂ। ਫੁੱਲੂ ਨਿਊਰੋ ਹਸਪੀਟਲ 'ਚ ਲੈ ਗਏ। ਉੱਥੇ ਜਾ ਕੇ ਡਾਕਟਰਾਂ ਨੂੰ ਮੈਂ ਪੁੱਛਿਆ ਕਹਿੰਦੇ ਜਦੋਂ ਇਹ ਥੋੜੀ ਭੈਣ ਨੂੰ ਲੈ ਕੇ ਆਏ ਤਾਂ 1-2% ਸੀ। ਕਹਿੰਦਾ ਸੀ ਇਹਨਾਂ ਨੂੰ ਮਨਾ ਵੀ ਕੀਤਾ ਵੀ ਤੁਸੀਂ ਲੈ ਜਾਓ। ਕਹਿੰਦਾ ਸਾਨੂੰ ਧੱਕੇ ਨਾ ਕਹਿੰਦੇ ਵੀ ਥੋੜੀ ਕੋਸ਼ਿਸ਼ ਕਰਕੇ ਦੇਖ ਲਓ ਕੋਈ ਚੱਕਰ। ਉੱਥੇ ਕਹਿੰਦੇ ਸੀ ਥੋੜਾ ਟ੍ਰੀਟਮੈਂਟ ਕਰਨ ਲੱਗੇ ਇਹਨਾਂ ਦੇ ਜਦ ਹੀ ਇਹਨਾਂ ਦੀ ਤਰਕਨ ਪੂਰੀ ਹੋ ਗਈ ਸੀ ਵੀ ਹਾਰਟ ਖਾਟ ਕੰਮ ਕਰਨ ਤੋਂ ਬੰਦ ਕਰ ਗਿਆ ਸੀ। ਤੇ ਜਦੋਂ ਮੈਂ ਉੱਥੇ ਪਹੁੰਚਿਆ ਹੀ ਤੇ ਡਾਕਟਰ ਨੂੰ ਪੁੱਛਿਆ ਮੈਂ ਕਿ ਜਸ਼ਨ ਨਾਮ ਦੀ ਪੇਸ਼ੈਂਟ ਆ ਮੇਰੀ ਮੇਰੀ ਸਿਸਟਰ ਆ ਜੀ ਤੇ ਉਹ ਡਾਕਟਰ ਕਹਿੰਦੇ ਵੀ ਇੱਕ ਵੀ ਥੋੜਾ ਵੇਟ ਕਰੋ ਵੀ ਬੋਡੀ ਪੈਕ ਹੋ ਰਹੀ ਆ। ਤੇ ਉਹਨਾਂ ਦਾ ਛੋਟਾ ਬ੍ਰਦਰ ਆਉਂਦਾ ਪ੍ਰੋਣੇ ਦਾ ਹੀ ਉਹ ਮੈਨੂੰ ਆ ਕੇ ਕਹਿੰਦਾ ਕਹਿੰਦਾ ਥੋੜੀ ਭੈਣ ਤਾਂ ਹੈ ਨਹੀਂ ਵੀ ਰਹੀ ਨਹੀਂ ਹੈਗੀ ਨਾ। ਮੈਂ ਪੁੱਛਿਆ ਵੀ ਕੀ ਚੱਕਰ ਤੇ ਉਹਨਾਂ ਨੇ ਕੁਛ ਨਹੀਂ ਦੱਸਿਆ ਕਹਿੰਦੇ ਯਾਰ ਵੀ ਉਲਟੀਆਂ ਲੱਗੀਆਂ ਸੀ ਅਸੀਂ ਆ ਬੀਪੀ ਘਟਿਆ ਸੀ ਤਾਂ ਕਰਕੇ ਪਤਾ ਨਹੀਂ ਕੀ ਹੋਇਆ ਜਿਹੜਾ ਤੁਹਾਨੂੰ ਰਾਤ ਨੂੰ ਫੋਨ ਆਇਆ 8 ਵਜੇ ਕੀ ਕਿਸ ਕਾਰਨ ਕੀ ਕਿਹਾ ਮੇਰੀ ਭੈਣ ਦਾ ਫੋਨ ਆਇਆ ਸੀ 8 ਵਜੇ ਤੇ ਉਹਨੇ ਮੈਨੂੰ ਕਿਹਾ ਸੀ ਵੀਰੇ ਅੱਜ ਆ ਕੇ ਮੈਨੂੰ ਲੈ ਜਾ ਨਹੀਂ ਇਹ ਮੈਨੂੰ ਕੁੱਟ ਕੁੱਟ ਮੈਨੂੰ ਮਾਰ ਦੇਣਗੇ ਇਹ ਵੀ ਮਾਰਨ ਨੂੰ ਫਿਰਦੇ ਆ ਤੇ ਮੈਂ ਕਹਿੰਦਾ ਵੀ ਚਲ ਕੋਈ ਚੱਕਰ ਨਹੀਂ ਮੈਂ ਤੈਨੂੰ ਸਵੇਰੇ ਲੈ ਜਾਉਂਗਾ ਕਿ ਵੀ ਅੱਜ ਦੇ ਰਾਤ ਵੀ ਟਾਈਮ ਜ਼ਿਆਦਾ ਹੋ ਗਿਆ ਵੀ ਮੈਂ ਨਹੀਂ ਲੈ ਜਾਂਦਾ ਤੈਨੂੰ ਚਲੋ ਕਹਿੰਦੇ ਠੀਕ ਆ ਵੀਰੇ ਸਵੇਰੇ ਲੈ ਆ ਜੀ ਆ ਕੇ ਇਹਨਾਂ ਨੇ ਰਾਤੋ ਰਾਤ ਹੀ ਇਹ ਕੰਮ ਕਰਿਆ ਤੁਸੀਂ ਤੁਹਾਡਾ ਕਿਤੇ ਸ਼ੱਕ ਆ ਵੀ ਕਿਹਨੇ ਮਾਰਿਆ ਇਹਨਾਂ ਦੇ ਪੂਰੇ ਪਰਿਵਾਰ ਨੇ ਮਰੀ ਠੀਕ ਹੈ ਜੀ ਇਹ ਪ੍ਰਥਵਾਲ ਸਿੰਘਾ ਜੀ ਇੱਕ ਦਾ ਨਾਮ ਇਹਦੀ ਮਾ ਦਾ ਮਾਤਾ ਹੀ ਭਾਨ ਪਿਤਾ ਦਾ ਨਾਮ ਭਾਗ ਸਿੰਘਾ ਜੀ ਤੇ ਦੂਜੇ ਦਾ ਦਿਓਰ ਦਾ ਨਾਮ ਬੱਲੂ ਬੱਲੂ ਆ ਜੀ ਉਹ ਸਾਰਿਆਂ ਨਾਲ ਵੱਡਾ ਹੱਥ ਆਉਦਾ ਜੀ ਦਿਓਰ ਦਾ ਮਾਰਨ ਦੇ ਵਿੱਚ ਦਿਓਰ ਨੇ ਇੱਕ ਦੋ ਵਾਰੀ ਕੁੱਟੀ ਮਾਰੀ ਵੀ ਸੀ ਹਾਂ ਜਦ ਦਿਓ ਸੀ ਨਾ ਇਹ ਉਹਨੇ ਇੱਕ ਦੋ ਵਾਰੀ ਥੱਪੜ ਥੱਪੜ ਵੀ ਮਾਰੇ ਸੀ ਤੇ ਅਸੀਂ ਪੰਚਾਇਤ ਵੀ ਲੈ ਕੇ ਆਏ ਸੀ ਚਾਰ ਪੰਜ ਗੇਰੀ ਗਏ ਸੀ ਚਲੋ ਫੇਰ ਸਮਝੌਤਾ ਕਰਨ ਲਈ ਅਸੀਂ ਕੁੜੀ ਨੂੰ ਛੱਡਿਆ ਆਏ ਸੀ ਹੁਣ 20 ਦਿਨ ਪਹਿਲਾਂ ਫੇਰ ਕੁੜੀ ਘਰ ਆਈ ਸੀ ਤੇ ਕੁੜੀ ਨੂੰ ਅਸੀਂ ਫੇਰ ਪੁਰਾਣੇ ਨੂੰ ਫੋਨ ਕੀਤਾ ਵੀ ਕੋਈ ਚੱਕਰ ਨਹੀਂ ਆ ਕੇ ਲੈ ਜਾ ਤੇ ਉਹ ਆ ਕੇ ਲੈ ਗਏ ਆਈ ਤੇ ਆ 10 15 ਦਿਨਾਂ ਬਾਅਦ ਆ ਕੁਛ ਹੋ ਗਏ ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਹਾਂ ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਸੀ ਹੁੰਦਾ ਰਹਿੰਦਾ ਦੇਹੇਜ ਕਰਕੇ ਜੀ ਅਸੀਂ ਸਾਡੀ ਮੰਗਾਈ ਇਹਨਾਂ ਦੇ ਪੂਰੇ ਪਰਿਵਾਰ ਨੂੰ ਸਜ਼ਾ ਹੋਵੇ ਵੱਧ ਤੋਂ ਵੱਧ ਹਨੂਨ ਸਾਹਿਬ ਚਾਹੀਦੇ। ਬੱਚਾ ਵੀ ਆ ਨੀ ਬੱਚਾ ਅਜ ਕੋਈ ਨਹੀਂ ਆਇਆ। 3:00 ਵਜੇ ਆਪਾਂ। 4:00 ਨੇ ਤੱਕ। ਤੰਜੇ ਦੀ ਕੀ ਹੋਇਆ ਤੁਹਾਡੀ ਲੜਕੀ ਨਾਲ ਕੀ ਇਸ ਗੱਲ ਨੂੰ ਲੈ ਕੇ ਲੜਾਈ ਕਰ। ਸਰ ਪਹਿਲਾਂ ਜੀ ਉਹ ਗੁੱਸੇ ਗਲੇ ਕੁੱਟਦੇ ਮਾਰਦੇ ਵੀ ਲੈਂਦੇ ਸੀਗੇ ਅਸੀਂ ਕਿੰਨੀ ਵਾਰ ਉਹਨਾਂ ਨੂੰ ਅਸੀਂ ਚਲ ਜਾ ਆ ਜੀ ਕਿਸੇ ਕਰੇ ਹੁੰਦੀ ਐ ਸਮਝਾਏ ਹੁੰਦੇ ਜਦੋਂ ਅਸੀਂ ਕਹਿ ਚਲਤੀ ਕਿ ਜਾਣ ਕੇ ਕੋਈ ਗੱਲ ਨਹੀਂ ਅਸੀਂ ਫੇਰ ਦੁਬਾਰਾ ਫੇਰ ਕੁੜੀ ਨੂੰ ਮੈਂ ਨਾ ਫੇਰ ਰਹੀ ਕਿ ਤੁਹਾਡੇ ਕੋਲ ਅਸੀਂ ਵੀ ਹਾਂ ਫੇਰ ਭੇਜਤੀ ਅਸੀਂ ਤਾਂ ਚਲੋ ਕੋਈ ਨ ਇੱਕ ਮੌਕਾ ਦੇਖ ਲਓ ਪੁੱਤਰੇ ਨੂੰ ਭੇਜਿਓ ਤੁਸੀਂ ਕਾਹਨੂੰ ਦੱਸਣੀ। ਸਾਡੇ ਨਾ ਕੋਈ ਗਲਤ ਗੱਲ ਦਬਾਤ ਨਹੀਂ ਕਿਉਂ ਚੰ ਸੰਤਾਂ ਨੂੰ ਬਸ ਸਾਨੂੰ ਇਹ ਪਤਾ ਲੱਗਿਆ ਵੀ ਸਾਡੇ ਕੁੜੀ ਨਾਲਿਆਂ ਨੇ ਵੀ ਆਹ ਕਵਾਕਾ ਕੀਤਾ ਹੈ ਹੁਣ ਸਾਨੂੰ ਸਾਡੇ ਨਾ ਕੋਈ ਨਹੀਂ ਕਿਤਾ ਸੀ ਵੀ ਦਾਜ ਮੰਗਦਾ ਸੀ ਦਾਜ ਵੀ ਕੱਲ ਨੂੰ ਦੇ ਚੁੱਕੇ ਅਸੀਂ ਜੱਗਾ ਪਹਿਲਾਂ ਕੀ ਕੀ ਦਿੱਤਾ ਉਹਨੇ ਡਿਮਾਂਡ ਕੀਤੀ ਡਿਮਾਂਡ ਅਸੀਂ ਜਿਹੜੀਆਂ ਮੰਗ ਰੱਟੀਆਂ ਸਿੱਟੀਆਂ ਨੇ ਜਿਹੜੀਆਂ ਸਾਰੀਆਂ ਦਾਜ ਵੀ ਗਹਿਣੇ ਵੀ ਪਾਏ ਨੇ ਸੀ ਦਾਜ ਵੀ ਦਿੱਤਾ ਹੈ ਜੀ ਸਾਰਾ ਤੇ ਹੁਣ ਕੀ ਮੰਗਦੇ ਸੀ ਜੀ ਪਿੱਛੇ ਹੁਣ ਦੁਬਾਰਾ ਗਏ ਨੇ ਤੇ ਅਸੀਂ ਜੱਗਾ ਲੈਣੀ ਆ ਸਾਨੂੰ 4 ਲੱਖ ਰੁਪਏ ਚਾਹੀਦੇ ਆ ਅਸੀਂ 2 ਲੱਖ ਰੁਪਏ ਦੇ ਵੀ ਦਿੱਤੇ ਅਸੀਂ ਫੇਰ ਵੀ ਹੁਣ ਉਹਦੇ ਵਿੱਚ ਸਾਨੂੰ ਹੁਣ ਦੁਬਾਰਾ ਫੇਰ ਕਹਿੰਦੇ ਹੋਰ ਦੋਗੇ ਅਸੀਂ ਕਿ ਚਲ ਕੋਈ ਗੱਲ ਨਹੀਂ ਬੀਨ ਟਾਈਮ ਕਰੋ ਵੀ ਸਾਨੂੰ ਹੋਰ ਵੀ ਹੱਲ ਕਰਦਾਗਾ ਕੋਈ ਗੱਲ ਨਹੀਂ ਅਸੀਂ ਜਗਾ ਵੇਚ ਕੇ ਸੈਂਡ ਜਮੀਨ ਵਿੱਚ ਕਿਸੇ ਜਤਾ ਨੂੰ ਪੈਸੇ ਭੇਜਦੇ ਹਾਂ ਹਾਂਜੀ ਸਾਨੂੰ ਤਾਂ ਹੁਣ ਸਾਨੂੰ ਵੀ ਸਾਡੀ ਕੁੜੀਆਂ ਨਾਲ ਨੇ ਕਿਵੇਂ ਕੀਤਾ ਵੀ ਸਾਨੂੰ ਇਹਦਾ ਨਿਸ਼ਾਨ ਮਿਲਣਾ ਚਾਹੀਦਾ ਠੀਕ ਹੈ ਇਹ ਨਾ ਲੜਕੀ ਜਸ਼ਨਕੌਰ ਸੀਗੀ ਭਰਪੁਰਗੜ ਤੋਂ ਇੱਥੇ ਵਿਆਹੀ ਹੋਈ ਸੀ ਬਲਦੇਵ ਕਲੋਨੀ ਦੇ ਵਿੱਚ ਇਹ ਪਹਿਲਾਂ ਤੋਂ ਵੀ ਇਹਨਾਂ ਦਾ ਕੋਈ ਪਰਿਵਾਰਕ ਝਗੜਾ ਚੱਲਦਾ ਸੀ ਜਿਹੜਾ ਪੰਚਾਇਤਾਂ ਵਗੈਰਾ ਇਕੱਠੀਆਂ ਹੋਵੀਆਂ ਉਹਦੇ ਵਿੱਚ ਕੱਲ ਉਹਨੇ ਕੋਈ ਜ਼ਹਿਰੀਲੀ ਚੀਜ਼ ਸਾਨੂੰ ਪਤਾ ਲੱਗਿਆ ਕਿ ਖਾਧੀ ਇਹਨੂੰ ਹਸਪਤਾਲ ਦਾਖਲ ਕਰਾਇਆ ਸਾਡੇ ਕੋਲ ਜਿਹੜਾ ਰੁੱਖਾ ਹਸਪੀਟਲ ਤੋਂ ਪਹੁੰਚਿਆ ਪਹਿਲਾਂ ਨਾਬਾ ਤੋਂ ਉਸ ਤੋਂ ਬਾਅਦ ਨਿਊਰੋ ਹਸਪੀਟਲ ਤੋਂ ਜਿਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਹੈ 108 ਬੀਐਨਐਸ ਦਾ ਤੇ ਸਬਸੈਕਸ਼ਨ 3 ਤੇ 5 ਲੋਕੀ ਦੇ ਖਿਲਾਫ ਹੈ ਜੀ ਇਹ ਬਰ ਖਿਲਾਫ ਹੈਗਾ ਜੀ ਪਤਪਾਲ ਸਿੰਘ ਸਨਪਾਹਨ ਸਿੰਘ ਪਾਹਨ ਸਿੰਘ ਆ ਸਨ ਆਫ ਅਨੌਨ ਕੇਸਰੋ ਵਾਈਫ ਆਫ ਪਾਹਨ ਸਿੰਘ ਤੇ ਬੱਲੂ ਸਨ ਆਫ ਪਾਹਨ ਸਿੰਘ ਇਹ ਜਿਹੜੇ ਰਹਿਣ ਵਾਲਿਆ ਸਾਰੇ ਬਲਦੇਵ ਕਲੋਨੀ ਦੇ ਇਹ ਪਰਿਵਾਰਕ ਮੈਂਬਰ ਹੀ ਨੇ ਇਹ ਸਾਰੇ ਪਰਿਵਾਰਕ ਮੈਂਬਰ ਹੈ ਜੀ ਇਹਨਾਂ ਨੇ ਇਹਨਾਂ ਤੇ ਦੋਸ਼ ਲਾਇਆ ਨੇ ਵੀ ਇਹ ਤੰਗ ਪ੍ਰੇਸ਼ਾਨ ਕਰਦੇ ਚੁਕਦੇ ਨੇ ਤੇ ਜਿਹੜੇ ਸਰ ਕਹਿ ਰਹੇ ਜ਼ਹਿਰੀਲੀ ਚੀਜ਼ ਜੀ ਇਹਨਾਂ ਨੇ ਕੋਈ ਨਹੀਂ ਜੀ ਆਪ ਘਰ ਦੇਸ ਪਤਾ ਲੇ ਦਿਖੋ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਕਿਰਾ ਫਿਲਹਾਲ ਜਿਹੜਾ ਵਿਟਮੈਂਟੋ ਸੋਸਾਇਟੀ ਦਾ ਉਹਦਾ ਅਸੀਂ ਮੁਕੱਦਮਾ ਦਰਜ ਕੀਤਾ। ਬਾਕੀ ਦੀ ਅੱਗੇ ਤਫ਼ਤੀਸ਼ ਕਰ ਰਹੇ ਹਾਂ ਅਸੀਂ ਜਿਹੜੇ ਉਹ ਚ ਤੱਤ ਸਾਹਮਣੇ ਆਉਣਗੇ ਉਸ ਮੁਤਾਬਕ ਜਿਹੜਾ ਕੋਈ ਜੁਰਮਵਾਦ ਜੋ ਵੀ ਆਉਂਦਾ ਸਾਹਮਣੇ ਆਉਂਦਾ ਜਿਹੜੇ ਦੋਸ਼ੀ ਨੇ ਅਜੇ ਅ ਅ ਅਵਾਦਗੇ ਮੁਕੱਦਮਾ ਦਰਜ ਕਰਾ ਕੇ ਹਟੇ ਦੋਸ਼ੀਆਂ ਨਹੀਂ ਭਾਲ ਜਾਰੀ ਹੈ ਅਸੀਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ